Doaba Public News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕੈਮਰਾਮੈਨ ਰਮਨ ਮਾਹੀ ਦੇ ਨਾਲ ਮੈਂ ਰਿਪੋਰਟਰ ਕੁਲਦੀਪ ਸਿੰਘ ਥਲਾ। ਜਿੱਦਾਂ ਕਿ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਪਿਛਲੀ 26 ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਨਾਲ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਸ ਦੇ ਸਬੰਧ ਵਿੱਚ ਪੂਰੇ ਭਾਰਤ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉਸੇ ਲੜੀ ਦੇ ਤਹਿਤ ਅੱਜ ਸ਼ਹਿਰ ਫਿਲੌਰ ਦੇ ਵਿੱਚ ਅੰਬੇਦਕਰ ਚੌਂਕ ਵਿਖੇ ਅੰਬੇਡਕਰ ਪ੍ਰੈਸ ਕਲੱਬ ਪੰਜਾਬ ਦੇ ਸੱਦੇ ਤੇ ਹਰ ਇੱਕ ਇਨਸਾਨ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪੋ ਆਪਣਾ ਕਰਤੱਵ ਨਿਭਾਉਂਦੇ ਹੋਏ ਇਸ ਧਰਨੇ ਨੂੰ ਸਫਲ ਬਣਾਉਣ ਵਾਸਤੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਅਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪੰਜਾਬ ਸਰਕਾਰ ਹਾਏ ਹਾਏ।
ਕਰਾਉਣਾ ਇਹਨੂੰ ਜੀ ਜਿਹੜਾ ਇਹ ਵੀ ਭਾਈ ਅਸਵਾਰ ਦੇ ਨਾਂ ਤੇ ਇਹ ਬਣ ਜਾਵੇ। ਸੋ ਅੰਮ੍ਰਿਤਪਾਲ ਭੌਂਸਲੇ ਜੀ, ਸਾਡੇ ਜਰਨੈਲ ਫਿਲੌਰ ਜੀ ਔਰ ਲੰਬੜਦਾਰ ਯੂਨੀਅਨ ਦੇ ਪ੍ਰਧਾਨ ਸੁਖਦੇਵ ਸਿੰਘ ਜੀ ਔਰ ਪ੍ਰਿਥੀਪਾਲ ਸਿੰਘ ਜੀ ਖਹਿਰਾ ਸਾਹਿਬ ਔਰ ਜਿੰਨਾ ਪੂਰਾ ਮੀਡੀਆ ਆਇਆ, ਸਰਪੰਚ ਸਾਹਿਬ ਸਰਬਜੀਤ ਸਿੰਘ ਜੀ ਭੱਟੀਆਂ ਸਾਹਿਬ ਔਰ ਅੰਬੇਡਕਰ ਸੈਨਾ ਆਫ ਇੰਡੀਆ ਦੇ ਜਿੰਨੇ ਅਹੁਦੇਦਾਰ ਆ ਔਰ ਜਿੰਨੇ ਵੀ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਇਕੱਠੇ ਹੋਏ ਆ, ਉਹ ਸਾਰਿਆਂ ਦਾ ਧੰਨਵਾਦ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਨਰਿੰਦਰ ਮੋਦੀ ਹਾਏ ਹਾਏ! ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ! ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਨਰਿੰਦਰ ਮੋਦੀ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਭਾਰਤ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਤੁਹਾਡੀ
ਸਭਾ ਸੁਸਾਇਟੀਆਂ, ਸ਼੍ਰੀ ਗੁਰੂ ਭਗਵਾਨ ਵਾਲਮੀਕ ਜੀ ਦੇ ਨਾਂ ਤੇ ਸਭਾ ਸੁਸਾਇਟੀਆਂ, ਦੇਸ਼ ਦੇ ਕਾਨੂੰਨ ਦੇ ਪਾਲਣਹਾਰੇ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ, ਉਹਨਾਂ ਦੇ ਨਾਂ ਤੇ ਜਿੰਨੀਆਂ ਵੀ ਸੰਸਥਾਵਾਂ ਇਸ ਦੇਸ਼ ਵਿੱਚ ਚੱਲ ਰਹੀਆਂ, ਅੱਜ ਹਰ ਇੱਕ ਹਿਰਦਾ ਬੜਾ ਹੀ ਦੁੱਖ ਮਹਿਸੂਸ ਕਰ ਰਿਹਾ ਹੈ, ਕਿਉਂਕਿ ਪੰਜਾਬ
ਚੱਲਣੀ ਚਾਹੀਦੀ। ਆਪਾਂ ਮੂਲ ਨਿਵਾਸੀ ਆ ਔਰ ਸਾਰਿਆਂ ਨੂੰ ਭਾਈਚਾਰੇ ਦੇ ਨਾਲ ਰਹਿਣਾ ਚਾਹੀਦਾ। ਹੁਣ ਸਿਰਫ ਜਿਹੜੇ ਦੋ ਬੁਲਾਰੇ ਆ ਜੀ, ਉਹ ਬੋਲਣਗੇ ਔਰ ਸੰਤ ਰਾਮ ਸੇਵਕ ਜੀ ਤੋਂ ਇਲਾਵਾ ਦੋ ਬੁਲਾਰੇ ਬੋਲਣਗੇ। ਚਰਨਜੀਤ ਪਵਾਰੀ ਜੀ ਐਡਵੋਕੇਟ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ 2 ਮਿੰਟ ਜਿਹੜੇ ਆਪਣੇ ਵਿਚਾਰ ਕਰਨ। ਜ਼ਿਆਦਾ ਲੰਬਾ ਹੁਣ ਆਪਾਂ ਜਿਹੜਾ ਇਸ ਸਮਾਗਮ ਨੂੰ ਲੈ ਕੇ ਨਹੀਂ ਜਾਣਾ। ਉਹਨਾਂ ਤੋਂ ਬਾਅਦ ਲੰਬੜਦਾਰ ਯੂਨੀਅਨ ਫਿਲੌਰ ਦੇ ਪ੍ਰਧਾਨ ਸੁਖਦੇਵ ਸਿੰਘ ਜੀ ਗੜਾ ਜੀ, ਉਹਨਾਂ ਨੂੰ ਬੇਨਤੀ ਹੈ ਵੀ 2 ਮਿੰਟ 'ਚ ਆਪਣੀ ਗੱਲ ਕਰਨੀ। ਸਾਡੇ ਦਰਮਿਆਨ ਸਨੀ ਅਪਰਾ ਜੀ।
ਅੰਬੇਡਕਰ ਸੈਨਾ ਆਫ ਇੰਡੀਆ, ਪੱਤਰਕਾਰ ਭਾਈਚਾਰਾ, ਜਿੰਨੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਂ ਤੇ ਬਣੀਆਂ ਆਰਗੇਨਾਈਜੇਸ਼ਨ ਆ, ਗੁਰੂ ਰਵਿਦਾਸ ਦੇ ਨਾਂ ਤੇ ਬਣੀਆਂ ਆਰਗੇਨਾਈਜੇਸ਼ਨ ਆ, ਤੁਸੀਂ ਸਾਰੇ ਆਏ ਆ, ਇਕੱਠੇ ਹੋਏ ਆ, ਤੁਹਾਡਾ ਧੰਨਵਾਦ ਆ। ਤੁਸੀਂ ਤੁਹਾਨੂੰ ਜਿਹੜਾ ਬਰਾਬਰ ਆਦਰ ਦਾ ਸਤਿਕਾਰ ਮਿਲੇ। ਤਾਂ ਡਾਕਟਰ ਅੰਬੇਡਕਰ ਚੌਂਕ ਵਿਚਾਰਾ ਲਵਾਰਸ ਆ। ਸ਼ਹਿਰ ਦਾ ਕੋਈ ਵੀ ਐਮਪੀ, ਐਮਐਲਏ ਜਾਂ ਕੌਂਸਲ ਵਾਲੇ ਜਿਹੜਾ ਇਹਨੂੰ ਕੋਈ ਸਾਂਭਣ ਸੰਭਾਲਣ ਨੂੰ ਤਿਆਰ ਨਹੀਂ। ਇਹਨੂੰ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ, ਭਵਨ ਪ੍ਰਬੰਧਕ ਕਮੇਟੀ ਸ਼ਹਿਰ ਵਾਲਿਆਂ ਨੇ ਅਡਾਪਟ ਕੀਤਾ ਆ। ਤੇ ਤੁਸੀਂ ਇਦਾਂ ਹੀ ਜਿਹੜਾ ਆ, ਆਹ ਦੇਖੋ ਉੱਪਰ ਕੀ ਹਾਲ ਹੋਇਆ ਆ। ਤੇ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੂੜਿਆ ਆ ਦੂਜੇ ਦੇ ਵਿੱਚ ਵੀ ਇਹਨੂੰ ਕੋਈ ਭੰਨ ਨਾ ਜਾਵੇ। ਇਹਨੂੰ ਯਾਦ ਕਰਨਾ ਚਾਹੀਦਾ ਬਾਬਾ ਸਾਹਿਬ ਡਾਕਟਰ।
ਜੋ ਪੰਜਾਬ ਦੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਨੂੰ ਖੰਡਿਤ ਕੀਤਾ ਗਿਆ ਔਰ ਸੰਵਿਧਾਨ ਦੇ ਪ੍ਰਤੀਰੂਪ ਨੂੰ ਜਲਾਇਆ ਗਿਆ, ਉਹਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਔਰ ਹਲਕੇ ਲੈਵਲ ਤੇ ਜਿਹੜਾ ਉਹ ਰੋਸ ਪ੍ਰਦਰਸ਼ਨ ਔਰ ਬੰਦ ਦੀ ਕਾਲ ਕੀਤੀ ਗਈ ਸੀ। ਅੱਜ ਸਥਾਨਕ ਡਾਕਟਰ ਅੰਬੇਡਕਰ ਚੌਂਕ ਵਿਖੇ ਇੱਕ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਹੈ ਇੱਕ ਸੰਕੇਤਕ ਤੌਰ ਤੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਕਿ ਜਿਹੜਾ ਦੋਸ਼ੀ ਆ, ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਉਹਦੇ ਦਾ ਜਿਹੜਾ ਉਹਦੀ ਫਾਂਸੀ ਦਾ ਪ੍ਰਬੰਧ ਕੀਤਾ ਜਾਵੇ, ਉਹਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਵੇ, ਉਹਦੇ ਖਿਲਾਫ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਮੁਕੱਦਮਾ ਦਰਜ ਹੋਵੇ, ਉਹਦੇ ਖਿਲਾਫ ਜਿਹੜਾ ਆ ਦੰਗਾ ਭੜਕਾਉਣ ਦੀਆਂ ਜਿਹੜੀਆਂ ਧਾਰਾਵਾਂ ਲਾਈਆਂ ਜਾਣ ਔਰ ਉਹਦੀ ਸਿਟੀਜ਼ਨਸ਼ਿਪ, ਭਾਰਤ ਦੀ ਨਾਗਰਿਕਤਾ ਉਹਦੇ ਤੋਂ ਖੋਹੀ ਜਾਵੇ, ਕਿਉਂਕਿ ਉਹਨੇ ਭਾਰਤ ਦੇ ਸੰਵਿਧਾਨ ਦੇ ਪ੍ਰਤੀਰੂਪ ਨੂੰ ਵੀ ਜਿਹੜਾ ਮਤਲਬ ਖੰਡਿਤ ਕੀਤਾ ਹੈਗਾ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨੂੰ ਵੀ ਖੰਡਿਤ ਕੀਤਾ ਆ ਔਰ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਿਰਾਦਰ ਕੀਤਾ ਆ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਦੇ ਕੇ ਪੂਰੇ ਭਾਰਤ ਦੇ ਲੋਕਾਂ ਦੇ ਲਈ ਜਿਹੜਾ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਡੈਮੋਕ੍ਰੇਸੀ ਦਿੱਤੀ ਆ। ਤੇ ਅੱਜ ਉਹਦੇ ਲਈ ਅਸੀਂ ਇਕੱਠੇ ਹੋਏ ਆ ਔਰ ਅਗਲਾ ਪ੍ਰੋਗਰਾਮ ਜਿਹੜਾ ਤੈਅ ਹੋਊਗਾ ਉਹਦੇ ਮੁਤਾਬਕ ਜੇ ਬੰਦ ਦੀ ਕਾਲ ਆਈ ਤਾਂ ਬੰਦ ਦੀ ਕਾਲ, ਨਹੀਂ ਤਾਂ ਕੋਈ ਹੋਰ ਰੋਸ ਪ੍ਰਦਰਸ਼ਨ ਦਾ ਰੂਪਰੇਖਾ ਆਈ ਤਾਂ ਉਹਦੇ ਉਹ ਕੀਤਾ ਜਾਊਗਾ।
ਭੋਸਲੇ ਸਾਹਿਬ, ਕੀ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਬਣੇ ਆ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ, ਪੰਜਾਬ ਜਿਹੜੀ ਸਰਕਾਰ ਨੂੰ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ?
ਦੇਖੋ, ਐਡੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ 12,000 ਪਿੰਡਾਂ ਦੇ ਵਿੱਚ ਤਾਂ 12,000 ਹੀ ਸਟੈਚੂ ਲੱਗਾ ਹੋ ਸਕਦਾ ਉਹਨਾਂ ਦਾ। ਇੰਨੀ ਜਗ੍ਹਾ ਸੁਰੱਖਿਆ ਪ੍ਰਬੰਧ ਕਰਨੀ ਤਾਂ ਔਖੀ ਗੱਲ ਆ, ਪਰ ਸਰਕਾਰ ਨੂੰ ਕਦਮ ਹੀ ਇੰਨੇ ਸਖਤ ਚੁੱਕਣੇ ਚਾਹੀਦੇ ਆ ਕਿ ਜਿਹੜਾ ਇਦਾਂ ਦਾ ਕੋਈ ਮਨ ਬਣਾਵੇ ਤਾਂ ਉਹਨੂੰ ਪਹਿਲਾਂ ਡਰ ਪੈ ਆਵੇ ਕਿ ਜੇ ਮੈਂ ਇਦਾਂ ਦੀ ਕੋਈ ਕਾਰਵਾਈ ਗਲਤ ਕੀਤੀ ਤਾਂ ਜਿਹੜਾ ਉਹ ਮੇਰੇ ਖਿਲਾਫ ਬਹੁਤ ਸਖਤ ਕਾਰਵਾਈ ਹੋਊਗੀ। ਤਾਂ ਇਦਾਂ ਦਾ ਪ੍ਰਬੰਧ ਸਾਨੂੰ ਜਿਹੜਾ ਕਰਨਾ ਚਾਹੀਦਾ ਹੈ।
ਕੀ ਸੰਦੇਸ਼ ਹੈ ਜੀ ਸਾਡੀ?
ਦੇਖੋ, ਲੋਕਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਮੁੱਚੀ ਮਨੁੱਖਤਾ ਦੇ ਭਲੇ ਲਈ ਕੰਮ ਕੀਤਾ। ਜਿੱਦਾਂ ਅਸੀਂ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕਾਂ ਦਾ, ਸਾਰੇ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਹਾਂ, ਇਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਉਹ ਰਿਸਪੈਕਟ ਕੀਤੀ ਜਾਵੇ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਵੇ। ਇਦਾਂ ਦੀ ਕੋਈ ਘਟਨਾ ਨਾ ਹੋਵੇ ਜਿਹਦੇ ਨਾਲ ਸਮਾਜ ਦੇ ਵਿੱਚ ਵੰਡ ਪਵੇ ਔਰ ਨੁਕਸਾਨ ਹੋਵੇ ਸਮਾਜ ਦਾ।
ਦੇਖੋ, ਸਾਡੇ ਕੋਲ ਤਾਂ ਬਦਲ ਖੁੱਲ੍ਹਾ ਹੀ ਆ, ਪ੍ਰੋਟੈਸਟ ਹੀ ਆ। ਅਸੀਂ ਤਾਂ ਰਾਜ ਸ਼ਕਤੀ ਤਾਂ ਹੈ ਨਹੀਂ ਸਾਡੇ ਕੋਲ, ਲੋਕ ਸ਼ਕਤੀ ਆ, ਤੇ ਸੜਕਾਂ ਤੇ ਆਵਾਂਗੇ, ਅੰਦੋਲਨ ਕਰਾਂਗੇ। ਇਹ ਸਾਰੀ ਨੈਗਲੀਜੈਂਸੀ ਆ ਆਮ ਆਦਮੀ ਪਾਰਟੀ ਸਰਕਾਰ ਦੀ, ਭਗਵੰਤ ਮਾਨ ਦੀ। ਉਹਨੇ ਆਪਣਾ ਮੇਅਰ ਬਣਾਉਣਾ ਸੀਗਾ ਅੰਮ੍ਰਿਤਸਰ ਦੇ ਵਿੱਚ, ਤੇ ਉਦੋਂ ਪਹਿਲਾਂ ਉਹਨੇ ਇਹੋ ਜਿਹੀ ਘਟਨਾ ਕਰਕੇ ਸਾਰੇ ਪੰਜਾਬ ਦਾ ਧਿਆਨ ਕੇਂਦਰਿਤ ਕਰਕੇ ਧੱਕੇ ਨਾਲ ਆਪਣਾ ਮੇਅਰ ਚੁਣ ਲਿਆ ਤੇ ਔਰ ਡੈਮੋਕ੍ਰੇਸੀ ਦਾ ਘਾਣ ਕੀਤਾ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਿਰਾਦਰ ਕੀਤਾ। ਜੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਬਰਗਾੜੀ ਵਾਲੇ ਐਪੀਸੋਡ, ਕੋਟਕਪੂਰੇ ਵਾਲੇ ਐਪੀਸੋਡ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਐਪੀਸੋਡ 'ਚ ਉਹਨਾਂ ਨੂੰ ਪਾਰਟੀ ਬਣਾਇਆ ਜਾ ਸਕਦਾ, ਸੁਖਬੀਰ ਬਾਦਲ ਨੂੰ ਪਾਰਟੀ ਬਣਾਇਆ ਜਾ ਸਕਦਾ, ਇਹ ਵੀ ਜਿਹੜਾ ਗ੍ਰਹਿ ਮੰਤਰਾਲਾ ਜਿਹੜਾ ਭਗਵੰਤ ਮਾਨ ਕੋਲ ਹੀ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਉਹਦਾ ਕਸੂਰ ਹੈ, ਫਿਰ ਭਗਵੰਤ ਮਾਨ ਦੇ ਖਿਲਾਫ ਵੀ ਜਿਹੜਾ ਉਹ ਮੁਕੱਦਮਾ ਦਰਜ ਹੋਣਾ ਚਾਹੀਦਾ।
ਜੀ, ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਅੰਮ੍ਰਿਤਪਾਲ ਸਿੰਘ, ਅੰਬੇਡਕਰ ਸੈਨਾ ਆਫ ਇੰਡੀਆ, ਜ਼ਿਲ੍ਹਾ ਜਨਰਲ ਸੈਕਟਰੀ, ਜ਼ਿਲ੍ਹਾ ਜਲੰਧਰ ਦਿਹਾਤੀ। ਪਿਛਲੇ ਦਿਨੀ 26 ਜਨਵਰੀ ਨੂੰ ਜੋ ਅੰਮ੍ਰਿਤਸਰ ਵਿਖੇ ਇੱਕ ਘਟਨਾ ਘਟੀ, ਇੱਕ ਵਿਅਕਤੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਜਿਹੜਾ ਠੇਸ ਪਹੁੰਚਾਈ ਗਈ, ਉਸ ਵਿਅਕਤੀ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਅੱਜ ਕਾਲ ਬੰਦ ਦੇ ਸੱਦੇ ਤੇ ਫਿਲੌਰ ਵਿਖੇ ਸਾਂਝੇ ਫਰੰਟ ਵੱਲੋਂ ਜਿਹੜੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਬੰਦ ਦਾ ਕਾਲ ਦਾ ਸਮਰਥਨ ਦੇਣ ਲਈ ਫਿਲੌਰ ਹੀ ਇੱਕ ਪ੍ਰੋਗਰਾਮ ਰੱਖਿਆ। ਔਰ ਮੈਂ ਦੱਸਣਾ ਚਾਹੁੰਦਾ ਕਿ ਜਦੋਂ 26 ਜਨਵਰੀ ਨੂੰ ਉਸ ਵਿਅਕਤੀ ਨੇ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਉੱਥੋਂ ਦੇ ਜਿਹੜੇ ਲੋਕ ਆ ਉਹਨੂੰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਗਿਆ ਔਰ ਪ੍ਰਸ਼ਾਸਨ ਨੇ ਉਹਨੂੰ ਹੱਥਕੜੀ ਲਾਈ। ਔਰ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਔਰ ਉੱਥੋਂ ਦੇ ਪ੍ਰਸ਼ਾਸਨ ਨੂੰ ਕਿ ਉਸ ਵਿਅਕਤੀ ਤੇ ਜਿਹੜਾ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਉਸ ਵਿਅਕਤੀ ਨੂੰ ਫਾਂਸੀ ਦਵਾਈ ਜਾਵੇ, ਤਾਂ ਜੋ ਜਿਹੜੇ ਇਦਾਂ ਦੇ ਲੋਕ ਦੇਸ਼ ਦਾ ਮਾਹੌਲ ਖਰਾਬ ਕਰਨ ਨੂੰ ਲੱਗੇ ਹੋਏ ਆ ਔਰ ਆਪਸੀ ਭਾਈਚਾਰੇ ਨੂੰ ਜਿਹੜਾ ਖਰਾਬ ਕਰਨ ਦਾ ਜਿਹੜਾ ਕੰਮ ਉਹ ਕਰਨ ਲੱਗੇ ਹੋਏ ਆ। ਮੇਰੀ ਸਰਕਾਰ ਅੱਗੇ ਬੇਨਤੀ ਹੈ, ਉਸ ਵਿਅਕਤੀ ਨੂੰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਕੇ ਉਹਦੀ ਫਾਂਸੀ ਦਵਾਈ ਜਾਵੇ।
ਕੀ ਲੱਗਦਾ ਕਿ ਤੁਹਾਨੂੰ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਹੈ?
ਦੇਖੋ ਜੀ, ਇਹ ਸਾਜ਼ਿਸ਼ ਜਿਹੜੀ ਆਰਐਸਐਸ ਦੀ ਸਰਕਾਰਾਂ ਹੈ, ਜਿਹੜਾ ਬੜਾ ਸੰਵਿਧਾਨ ਨੂੰ ਖਤਮ ਕਰਨ ਨੂੰ ਲੱਗੀਆਂ ਹੋਈਆਂ ਆ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਲਿਖਿਆ ਹੋਇਆ ਸੰਵਿਧਾਨ ਸਾਰੇ ਇੱਕ ਬਰਾਬਰ ਦਾ ਦਿੱਤਾ ਹੋਇਆ, ਸਮਾਨਤਾ ਭਾਈਚਾਰੇ ਦਾ ਜਿਹੜੀ ਗੱਲ ਕਰਦੀ ਹੈ। ਉਹ ਜਿਹੜੇ ਇਦਾਂ ਦੇ ਜਿਹੜੇ ਲੋਕ ਆ, ਭੜਕਾਊ ਲੋਕ ਆ, ਜਿਹੜੇ ਦੇਸ਼ ਦੇ ਸੰਵਿਧਾਨ ਨੂੰ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਗੱਲ ਕਰਦੇ ਆ। ਔਰ ਮੈਂ ਤਾਂ ਕਹਿੰਦਾ ਜਿਹੜੇ ਸਰਕਾਰਾਂ ਆਪਣੇ ਆਪ ਨੂੰ ਚਾਹੁੰਦੀਆਂ ਕਿ ਅਸੀਂ ਪੰਜਾਬ ਨੂੰ ਖੁਸ਼ਹਾਲਮਈ ਜਿਹੜਾ ਦੇਖਣਾ ਚਾਹੁੰਦੇ ਆ, ਜਿਹੜੇ ਇਦਾਂ ਦੀਆਂ ਘਟਨਾ ਜਿਹੜਾ ਕਰ ਰਹੇ ਆ ਔਰ ਦੇਸ਼ ਦਾ ਜਿਹੜਾ ਲਾਅ ਆਰਡਰ ਉਹ ਖਤਰੇ 'ਚ ਹੈ।
ਕੀ ਲੱਗਦਾ ਕਿ ਜਿੰਨੇ ਪੰਜਾਬ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੇ ਸਟੈਚੂ ਬਣੇ ਨੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਣੀ ਚਾਹੀਦੀ ਹੈ ਕਿ ਨਹੀਂ?
ਦੇਖੋ, ਬਿਲਕੁਲ ਦੇਣੀ ਚਾਹੀਦੀ ਹੈ ਔਰ ਜਿਹੜੇ ਇਦਾਂ ਦੇ ਹਰੇਕ ਧਰਮਾਂ ਦਾ ਮੈਂ ਸਤਿਕਾਰ ਕਰਦਾ, ਕੋਈ ਵੀ ਸ਼ਹਿਰ ਦੇ ਅੰਦਰ ਕਿਸੇ ਵੀ ਧਰਮ ਦੀ ਰਿਲੇਟਿਵ ਜਿਹੜਾ ਕੋਈ ਸਟੈਚੂ ਲੱਗਾ ਹੋਇਆ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਉਹਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ, ਤਾਂ ਜੋ ਜਿਹੜੇ ਕੋਈ ਵੀ ਅਨਸਰ ਸ਼ਰਾਰਤੀ ਇਦਾਂ ਦਾ ਕਿਸੇ ਵੀ ਧਰਮ ਦੇ ਜਿਹੜੇ ਲੋਕ ਆ, ਸਟੈਚੂ ਨੂੰ ਜਿਹੜਾ ਠੇਸ ਨਾ ਪਹੁੰਚਾਈ ਜਾਵੇ।
ਕੌਮ ਨੂੰ ਕੀ ਮੈਸੇਜ ਦੇਣਾ?
ਕੌਮ ਨੂੰ ਮੇਰਾ ਇਹੀ ਮੈਸੇਜ ਹੈ, ਜਦੋਂ ਕੋਈ ਇਦਾਂ ਦੀ ਦੁਰਘਟਨਾ ਕੋਈ ਹੁੰਦੀ ਹੈ, ਸਾਡੇ ਨਾਲ ਕੋਈ ਇਦਾਂ ਦਾ ਕੋਈ ਹਵੀ ਨਵੀ ਹੁੰਦੀ ਹੈ, ਤਾਂ ਸਾਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਪਹਿਲ ਦੇ ਆਧਾਰ ਤੇ ਸਾਨੂੰ ਆਉਣਾ ਚਾਹੀਦਾ ਹੈ, ਕਿਉਂਕਿ ਤੁਸੀਂ ਇਹ ਕੋਈ ਨਵੀਂ ਗੱਲ ਨਹੀਂ ਕਿ ਸਾਡੇ ਜਿਹੜਾ ਐਸਸੀ ਸਮਾਜ ਨਾਲ ਕੋਈ ਹੋਰ ਸਮਾਜ ਨਾਲ ਧੱਕਾ ਹੋਇਆ। ਤੁਸੀਂ ਪਿੱਛੇ ਜਾ ਕੇ ਦੇਖੀ ਹੋਣੀ ਵੀਡੀਓ ਭੈਣੀ ਪਿੰਡ ਤੋਂ, ਜਿਹੜਾ ਸਾਡੇ ਸਮਾਜ ਨੂੰ ਬੜਾ ਅਪਸ਼ਬਦੀ ਜਿਹੜੀ ਸ਼ਬਦਾਵਲੀ ਬੋਲ ਕੇ ਸਾਨੂੰ ਗਾਲੀ ਗਲੋਚ ਕਰ ਰਿਹਾ। ਔਰ ਇਸੇ ਤਰ੍ਹਾਂ ਇੱਕ ਜਿਹੜਾ ਐਪੀਸੋਡ ਪੱਦੀ ਖਾਲਸਾ ਦਾ ਸੀ, ਜਿਸ ਵਿੱਚ ਸੰਤ ਨਿਰੰਜਨ ਦਾਸ ਜੀ ਮਹਾਰਾਜ ਨੇ ਉਹਨਾਂ ਨੇ ਜਿਹੜਾ ਗਾਲੀ ਗਲੋਚ ਕੀਤਾ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਜਿਹੜਾ ਗਾਲੀ ਗਲੋਚ ਕੀਤਾ, ਉਸ ਦੇ ਖਿਲਾਫ ਵੀ ਜਿਹੜਾ ਅੰਬੇਡਕਰ ਸੈਨਾ ਨੇ ਜਿਹੜਾ ਪਰਚਾ ਦਰਜ ਕਰਾਇਆ ਔਰ ਭੈਣੀ ਪਿੰਡ ਤੋਂ ਜਿਹੜਾ ਵਿਅਕਤੀ ਸੀ ਉਹਦੇ ਖਿਲਾਫ ਵੀ ਜਿਹੜਾ ਬਣਦੀ ਕਾਨੂੰਨੀ ਜਿਹੜੀ ਕਾਰਵਾਈ ਆ ਉਹ ਅਸੀਂ ਕਰਵਾਈ ਆ।
ਸਾਡੇ ਮੁੰਡੇ ਸਾਨੂੰ ਪਤਾ ਹੀ ਨਾ ਮੰਨੀ ਗਈ ਤਾਂ ਫਿਰ
ਜੇ ਸਰਕਾਰ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਸੜਕਾਂ ਤੇ ਆਉਣ ਨੂੰ ਬਿਲਕੁਲ ਤਿਆਰ ਬੈਠੇ ਆ ਔਰ ਸਮਾਜ ਨੂੰ ਇਹ ਬੇਨਤੀ ਕਰਦੇ ਆ, ਜਦੋਂ ਕਿ ਇਦਾਂ ਦੀ ਕੋਈ ਜਿਹੜੀ ਦੁਰਘਟਨਾ ਹੁੰਦੀ ਹੈ, ਸਾਨੂੰ ਇੱਕ ਮੰਚ ਤੇ ਆ ਕੇ ਇਕੱਠੇ ਹੋ ਕੇ ਸਮਾਜ ਦੀ ਬਾਂਹ ਫੜ ਕੇ ਅੱਗੇ ਹੋ ਕੇ ਜਿਹੜਾ ਇਦਾਂ ਦੇ ਸਾਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ।
ਦੇਖੋ ਜੀ, ਪਹਿਲਾਂ ਤਾਂ ਉਹ ਦਿਨ ਦੇਖਣਾ ਚਾਹੀਦਾ ਇਹ 26 ਜਨਵਰੀ। 26 ਜਨਵਰੀ ਜਿਹੜਾ ਗਣਤੰਤਰ ਦਿਵਸ ਆ, ਉਦੋਂ ਸਭ ਨੂੰ ਪਤਾ ਵੀ ਉਸ ਦਿਨ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ। ਸੰਵਿਧਾਨ ਲਾਗੂ ਕਰਾਉਣ ਆਏ ਤੇ ਲਿਖਣ ਵਾਲੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਸੀਗੇ ਤੇ ਉਹਨਾਂ ਦੇ ਸਟੈਚੂ ਨਾਲ ਜਿਹੜੀ ਇਹ ਛੇੜਛਾੜ ਤੇ ਜਿਹੜੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਮਨੂਵਾਦ ਤਾਕਤਾਂ ਦਾ ਹੱਥ ਹੈਗਾ ਆ, ਕਿਉਂਕਿ ਆਏ ਦਿਨ ਅਸੀਂ ਦੇਖਦੇ ਹਾਂ ਕਦੀ ਸੰਵਿਧਾਨ ਨਾਲ ਛੇੜਛਾੜ ਹੁੰਦੀ ਆ, ਕਦੇ ਐਸਸੀ ਸਮਾਜ ਦੇ ਉੱਤੇ ਕੋਈ ਤਿੱਖੇ ਸ਼ਬਦ ਬੋਲੇ ਜਾਂਦੇ ਆ, ਤੇ ਕਦੇ ਇਹ ਜਿਹੜੀਆਂ ਸੁਸ਼ੋਭਿਤ ਆ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ, ਉਹਨਾਂ ਨਾਲ ਕਿਤੇ ਨਾ ਕਿਤੇ ਛੇੜਛਾੜ ਕੀਤੀ ਜਾਂਦੀ ਹੈ। ਇਹ ਕਿਤੇ ਨਾ ਕਿਤੇ ਮਨੂਵਾਦ ਜਿਹੜੀ ਸੋਚ ਆ, ਇਹ ਪਿੱਛੇ ਕਿਤੇ ਨਾ ਕਿਤੇ ਲੱਗੀ ਹੋਈ ਆ। ਇਹ ਕਿਤੇ ਨਾ ਕਿਤੇ ਕਿਸੇ ਲੋਕਾਂ ਨੂੰ ਭਰਮਾ ਕੇ ਇਦਾਂ ਦੇ ਕੰਮ ਜਿਹੜੇ ਕਰਵਾਏ ਜਾ ਰਹੇ ਆ ਉਹਨਾਂ ਵੱਲੋਂ, ਤੇ ਇਸ ਜਿਹੜਾ ਸਮਾਜਿਕ ਤਾਣਾ ਬਾਣਾ ਇਹਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਜੇ ਦੇਖਿਆ ਜਾਵੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਰ ਵੀ ਸਟੈਚੂ ਲੱਗੇ ਨਜ਼ਰ ਆ ਰਹੇ ਆ, ਉਹਨਾਂ ਤੇ ਕਿਉਂ ਨਹੀਂ ਕੀਤੀ ਜਾ ਰਹੀ ਏਦਾਂ ਜੀ?
ਦੇਖੋ ਜੀ, ਬਾਕੀ ਸਟੈਚੂਆਂ ਤੇ ਵੀ ਕਿਤੇ ਨਾ ਕਿਤੇ ਹੁੰਦੀ ਆ, ਜਿੱਥੇ ਉਹ ਦੇਖ ਲੈਂਦੇ ਆ ਕੋਈ। ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਵੀ ਜਦ ਪਤਾ ਹੈ ਵੀ 26 ਜਨਵਰੀ ਆ, ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਉਦੋਂ ਸੰਵਿਧਾਨ ਲਾਗੂ ਹੋਇਆ ਸੀ, ਇਹਨਾਂ ਨੂੰ ਹਰੇਕ ਜਿਹੜੇ ਉਹਨਾਂ ਦੇ ਜਿਹੜੇ ਬਣੇ ਹੋਏ ਆ ਚੌਂਕਾਂ ਦੇ ਵਿੱਚ ਸਟੈਚੂ, ਉਹਨਾਂ ਦੇ ਕੋਲ ਕਿਤੇ ਨਾ ਕਿਤੇ ਸਿਕਿਉਰਿਟੀ ਲਾਉਣੀ ਚਾਹੀਦੀ ਸੀ, ਜਾਂ ਇਦਾਂ ਦਾ ਸਰਕਾਰਾਂ ਨੂੰ ਕੋਈ ਐਫਰਟ ਕਰਨੇ ਚਾਹੀਦੇ ਆ ਵੀ ਬਾਬਾ ਸਾਹਿਬ ਬਾਰੇ ਚੰਗੀ ਤਰ੍ਹਾਂ ਜਿਹੜਾ ਆ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਵੇ ਵੀ ਬਾਬਾ ਸਾਹਿਬ ਦੀ ਕੀ ਅਹਿਮੀਅਤ ਕੀ ਸੀਗੀ। ਉਹਨਾਂ ਨੇ ਸਭ ਨੂੰ ਬਰਾਬਰਤਾ ਦੇ ਹੱਕ ਲੈ ਕੇ ਦਿੱਤੇ ਆ। ਕੱਲਾ ਸੰਵਿਧਾਨ ਉਹਨਾਂ ਨੇ ਐਸਸੀਆਂ ਲਈ ਨਹੀਂ ਲਿਖਿਆ, ਪੂਰੇ ਸਮਾਜ ਲਈ ਲਿਖਿਆ ਆ, ਸਾਰੇ ਸਮਾਜ ਲਈ ਲਿਖਿਆ ਆ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਬਣੇ ਆ, ਉਹਨਾਂ ਤੇ ਸਿਕਿਉਰਿਟੀ ਲਗਾਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਦੇਖੋ ਜੀ, ਸਟੈਚੂ ਤਾਂ ਬਹੁਤ ਸਾਰਾ ਆ, ਸਾਰਿਆਂ ਦੇ ਦਿਲਾਂ ਦੇ ਵਿੱਚ ਜਿਹੜੇ ਬਾਬਾ ਸਾਹਿਬ ਬਚੇ ਹੋਏ ਆ। ਸਟੈਚੂ ਤਾਂ ਇੱਕ ਬਹੁਤ ਵੱਡੀ ਗੱਲ ਆ ਵੀ ਉਹਨਾਂ ਦੀ ਅਸੀਂ ਸੁਸ਼ੋਭਿਤ ਲਈ ਜਿਹੜੇ ਲਾਏ ਹੋਏ ਆ, ਉਹਨਾਂ ਦੇ ਸਨਮਾਨ ਲਈ ਜਿਹੜੇ ਆ ਸਟੈਚੂ ਹਰ ਸ਼ਹਿਰ ਦੇ ਵਿੱਚ ਮੇਰੇ ਖਿਆਲ ਨਾਲ ਲੱਗੇ ਹੋਏ ਆ, ਪਰ ਇੰਨੀ ਸਿਕਿਉਰਿਟੀ ਜਿਹੜੀ ਆ ਉਹ ਅਰੇਂਜ ਨਹੀਂ ਕਰ ਸਕਦੇ। ਪਰ ਜ਼ਰੂਰੀ ਆ ਵੀ ਜਿੱਦਣ 26 ਜਨਵਰੀ, ਉਹ ਦਿਨ ਜਿਹੜਾ ਬਹੁਤ ਮੈਟਰ ਕਰਦਾ ਸੀਗਾ, ਜਿੱਦਣ ਬਾਬਾ ਸਾਹਿਬ ਦਾ ਜਨਮ ਦਿਨ ਹੁੰਦਾ ਆ, ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਹੋ ਜਾਂਦਾ ਆ, 26 ਜਨਵਰੀ ਹੋ ਗਈ, 15 ਅਗਸਤ ਹੋ ਗਈ, ਇਹ ਦਿਨ ਜਿਹੜੇ ਅਹਿਮੀਅਤ ਰੱਖਦੇ ਆ, ਉਸ ਤੇ ਨਹੀਂ ਕੀਤਾ ਗਿਆ। ਇਹ ਜਾਣ ਬੁੱਝ ਕੇ ਸ਼ਰਾਰਤ ਕੀਤੀ ਗਈ ਆ।
ਕੀ ਮੈਸੇਜ ਕੀ ਆ ਜੀ ਪੰਜਾਬ ਦੀ ਜਨਤਾ?
ਮੈਸੇਜ ਇਹ ਆ ਵੀ ਪੰਜਾਬ ਸਰਕਾਰ ਬਿਲਕੁਲ ਫੇਲ ਨਜ਼ਰ ਆ ਰਹੀ ਆ ਲਾਅ ਐਂਡ ਆਰਡਰ ਤੇ ਵੀ। ਦੇਖੋ ਤੁਸੀਂ, ਆਏ ਦਿਨ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ, ਹਰ ਰੋਜ਼ ਗੋਲੀ ਚੱਲ ਰਹੀ ਆ। ਪ੍ਰਸ਼ਾਸਨ ਫੇਲ ਆ ਬਿਲਕੁਲ।
ਤੇ ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਆ ਆਪਾਂ ਹੁਣ ਉਹਦੇ ਬਾਰੇ?
ਸੈਂਟਰ ਸਰਕਾਰ ਤਾਂ ਪਹਿਲਾਂ ਹੀ ਜਿਹੜੀ ਆ ਅੰਬੇਦਕਰ ਦੇ ਵਿਰੋਧੀ ਉੱਤੇ ਪਾਰਲੀਮੈਂਟ ਦੇ ਵਿੱਚ ਕਰ ਰਹੇ ਆ, ਅੰਬੇਦਕਰ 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 ਕਹਿੰਦਾ ਫੈਸ਼ਨ ਬਣ ਗਿਆ ਨਾ। ਉਹ ਜਿਹੜਾ ਇਹਨਾਂ ਦਾ ਅਮਿਤ ਸ਼ਾਹ ਆ, ਉਹਦੇ ਅਸੀਂ ਪਹਿਲਾਂ ਵੀ ਪੁਤਲੇ ਫੂਕ ਕੇ ਹਟੇ ਆ। ਉਹਨਾਂ ਦੀ ਤਾਂ ਸੋਚ ਹੀ ਪਹਿਲਾਂ ਹੀ ਆਰਐਸਐਸ ਵਾਲੀ ਸੋਚ ਆ, ਉਹਨਾਂ ਦੀ ਮਨੂਵਾਦੀ ਸੋਚ ਆ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਅੰਬੇਡਕਰ ਸੈਨਾ ਆਫ ਇੰਡੀਆ ਦੇ ਮਾਧਿਅਮ ਤੋਂ ਫਿਲੌਰ ਦੇ ਵਿੱਚ ਇਕੱਤਰ ਹੋਏ ਹਾਂ। ਜਿਹੜਾ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਨੂੰ ਇੱਕ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਇੱਕ ਸ਼ਰਾਰਤੀ ਅਨਸਰ ਵੱਲੋਂ, ਜਿਹਤੇ ਪਰਚਾ ਦਰਜ ਹੋ ਗਿਆ, ਮੁਕੱਦਮਾ ਹੋ ਗਿਆ ਆ। ਲੇਕਿਨ ਅਸੀਂ ਅੱਜ ਇਸ ਕਰਕੇ ਇਕੱਠੇ ਹੋਏ ਆ, ਪਤਾ ਚੱਲੇ ਵੀ ਉਹਦੇ ਪਿੱਛੇ ਸਾਜ਼ਿਸ਼ ਕਰਤਾ ਕੌਣ ਆ। ਔਰ ਸਾਡੀ ਅੱਜ ਇਹ ਮੰਗ ਹੈ ਸਰਕਾਰ ਤੋਂ ਵੀ ਉੱਤੇ ਐਨਐਸਏ ਲਾਈ ਜਾਵੇ ਜਾਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ। ਜੇਕਰ ਇਦਾਂ ਨਹੀਂ ਹੁੰਦਾ ਤਾਂ ਅਸੀਂ ਪੂਰੇ ਸਮਾਜ ਨੂੰ ਲਾਮਬੰਦ ਕਰਕੇ ਸੜਕਾਂ ਤੇ ਸੰਘਰਸ਼ ਕਰਾਂਗੇ। ਔਰ ਅੱਜ ਅਸੀਂ ਫਿਲੌਰ ਦੇ ਵਿੱਚ ਜਿਹੜਾ ਰੋਸ ਮਾਰਚ ਕੀਤਾ ਆ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਦਾਂ ਨਹੀਂ ਹੁੰਦੀ ਤਾਂ ਅਸੀਂ ਫਿਲੌਰ ਤੇ ਗੁਰਾਇਆ ਦੋਨੋਂ ਸ਼ਹਿਰ ਜਿਹੜੇ ਪੂਰਨ ਤੌਰ ਤੇ ਬੰਦ ਕਰਾਂਗੇ। ਸੋ ਜੈ ਭੀਮ, ਜੈ ਭਾਰਤ।